ਇੱਕ ਮਸਲਾ ਜਿਹੜਾ ਬੁੱਢੇ ਨਾਲੇ ਦਾ ਜਾਂ ਬੁੱਢੇ ਦਰਿਆ ਦਾ, ਦਰਿਆ ਤੋਂ ਨਾਲਾ ਹੋ ਗਿਆ, ਗੰਦੇ ਪਾਣੀ ਨੂੰ ਕਹਿੰਦੇ ਰੋਕਣਾ ਸੀ। ਡਾਈਂਗ ਫੈਕਟਰੀਆਂ ਦਾ ਕਈ ਦਿਨ ਪਹਿਲਾਂ ਇਹਦਾ ਪ੍ਰਚਾਰ ਕੀਤਾ ਗਿਆ, ਕੁਝ ਆਗੂਆਂ ਨੇ ਕੀਤਾ, ਕੁਝ ਲੋਕਾਂ ਨੇ ਕੀਤਾ, ਆਮ ਮੁਹਾਰੇ ਵੀ ਲੋਕ ਪੁੱਜੇ। ਜਿਸ ਤਰ੍ਹਾਂ ਦੀ ਸਥਿਤੀ ਮੌਜੂਦਾ ਬਣੀ ਹੋਈ ਆ ਉੱਥੇ, ਇੱਕ ਪਾਸੇ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਫੈਕਟਰੀਆਂ ਵਾਲਿਆਂ ਨੇ ਇਕੱਠਾ ਕਰ ਲਿਆ, ਦੂਜੇ ਪਾਸੇ ਕੁਝ ਪੰਜਾਬ ਦੇ, ਕੁਝ ਰਾਜਸਥਾਨ ਦੇ ਲੋਕ ਆਉਣਾ ਚਾਹੁੰਦੇ ਸੀ। ਜਿਵੇਂ ਸਰਕਾਰ ਵੱਲੋਂ, ਪੁਲਿਸ ਵੱਲੋਂ ਰੋਕਾਂ ਲਾਈਆਂ ਗਈਆਂ ਜਾਂ ਉਹ ਬੰਨ ਮਾਰਨ ਦਾ ਜਿਹੜਾ ਇੱਕ ਕਾਲ ਦਿੱਤੀ ਗਈ, ਉਹਨੂੰ ਤੁਸੀਂ ਸਾਰੇ ਮਸਲੇ ਨੂੰ ਕਿਵੇਂ ਐਨਾਲਿਸਿਸ ਕਰਦੇ ਹੋ?
ਦੇਖੋ, ਉਹਦੇ 'ਚ ਤਾਂ ਬੜੀ ਸਾਫ਼ ਗੱਲ ਆ। ਮੈਂ ਖੁਦ ਅੱਸੀਵਿਆਂ ਦੇ ਵਿੱਚ, ਅੱਜ ਤੋਂ ਪੈਂਤੀ ਸਾਲ, ਪੈਂਤੀ ਚਾਲੀ ਸਾਲ ਪਹਿਲਾਂ ਉਸ ਏਰੀਏ ਦਾ ਸਾਈਕਲ ਦੇ ਉੱਤੇ ਸਾਰੇ ਇੰਡਸਟਰੀ ਦਾ ਮੈਂ ਸਰਵੇ ਕੀਤਾ ਹੋਇਆ।
ਜੀ ਜੀ
ਮੇਰੀ ਪੀ ਐਚ ਡੀ ਉੱਥੇ ਦੀ ਹੈ, ਲੁਧਿਆਣੇ ਦੀ।
ਅੱਛਾ ਜੀ।
ਮੈਂ ਉਹ ਇੰਡਸਟਰੀਆਂ ਦੇ ਵਿੱਚ ਹੌਜ਼ਰੀ ਤੇ ਜਿਹੜੀ engineering industry, cycle industry, dyeing industry, ਇਹ ਸਾਰੀ ਟੈਕਸਟਾਈਲ ਦੇ ਨਾਲ ਆ ਜਿਹੜੀ ਰੰਗਾਈ ਦੀ ਇੰਡਸਟਰੀ ਆ।
ਜੀ ਜੀ
ਦੋ ਇੰਡਸਟਰੀਆਂ ਬਹੁਤ ਪੋਲਿਊਸ਼ਨ ਕਰਦੀਆਂ, ਪਾਣੀ ਦਾ ਔਰ ਹਵਾ ਦਾ ਤੇ ਹੈ ਹੀ ਆ, ਚਿਮਨੀਆਂ ਹੋਰ ਸਾਰਾ ਕੁਝ।
ਜੀ
ਜਿਹੜੀ ਢਲਾਈ ਦੀ ਇੰਡਸਟਰੀ ਆ, ਉਹਦੇ ਵਿੱਚ ਜਦੋਂ ਵੀ ਕੋਲਾ ਪੈਂਦਾ, ਉਹ ਚਲੋ ਉਹ ਗੱਲ ਅਲੱਗ ਹੈਗੀ, ਉਹ ਤੇ ਇੱਕ ਜਨਰਲ ਪ੍ਰੋਬਲਮ ਹੈ, ਉਹ ਭੱਠਿਆਂ ਦੀ ਵੀ ਹੈਗੀ।
ਜੀ
ਪਰ ਜਿਹੜੀ ਪਾਣੀ ਵਾਲੀ ਆ, ਇਹ ਤੇ ਐਡੀ ਵੱਡੀ ਕ੍ਰਿਮੀਨਲ ਹੈ।
ਹੂੰ
ਤੁਹਾਨੂੰ ਪਤਾ ਇਹ ਜਿਹੜੇ ਰੰਗਾਈ ਵਾਲੇ ਕਰਦੇ ਕੀ ਸੀ? ਬੋਰ ਕੱਢੇ ਹੋਏ ਆ ਜ਼ਮੀਨ 'ਚ, ਪਾਣੀ ਥੱਲੇ ਜਿਹੜਾ ਪਾਣੀ ਪੀਂਦੇ ਆ ਉਹਦੇ 'ਚ ਸਾਰੀ ਜ਼ਹਿਰਾਂ, ਸਾਰਾ ਰੰਗ ਦਾ ਪਾਣੀ ਜਿਹ 'ਚ ਤੇਜ਼ਾਬ ਆ, ਕੈਮੀਕਲ ਆ, ਹੋਰ ਸਾਰੇ ਥੱਲੇ ਪਾਣੀ 'ਚ ਪਾਈ ਜਾਂਦੇ।
ਹੂੰ ਹੂੰ
ਇਹਨਾਂ ਬੰਦਿਆਂ ਨੂੰ ਫਾਂਸੀ ਲੱਗਣੀ ਚਾਹੀਦੀ।
ਇਹ ਤੁਸੀਂ ਸਭ ਅੱਖੀਂ ਦੇਖਿਆ ਸੀ?
ਬਿਲਕੁਲ ਦੇਖਿਆ।
ਹੂੰ
ਔਰ ਜਿਹੜੇ ਬੰਦੇ ਇੰਸਪੈਕਟਰ ਰੱਖੇ ਹੋਏ ਆ, ਭਾਵੇਂ ਉਹ ਲੇਬਰ ਇੰਸਪੈਕਟਰ ਆ, ਭਾਵੇਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਇੰਸਪੈਕਟਰ ਆ, ਉਹ ਤੇ ਖੁਦ ਦੱਸਦੇ ਆ ਵੀ ਇੰਜ ਨਹੀਂ ਇੰਜ ਕਰ ਲਓ, ਤੁਸੀਂ ਸਾਨੂੰ ਇੰਨਾ ਕੁ ਪੈਸਾ ਦੇ ਦਿਓ, ਅਸੀਂ ਤੁਹਾਨੂੰ ਸਰਟੀਫਾਈ ਕਰ ਦਿੰਨੇ ਆ।
ਜੀ ਹੂੰ
ਮੈਨੂੰ ਇੱਕ ਇੰਡਸਟਰੀ ਵਾਲਾ ਮਿਲਿਆ, ਉਹ ਚਮੜੇ ਦਾ ਕੋਈ ਚੀਜ਼ਾਂ ਬਣਦੀਆਂ ਉਹਦੇ 'ਚ, ਲੁਧਿਆਣੇ 'ਚ ਨਹੀਂ ਆ, ਕਿਤੇ ਹੋਰ ਆ, ਪਰ ਉਹਨੇ ਮੈਨੂੰ ਗੱਲ ਬੜੀ ਸੋਹਣੀ ਦੱਸੀ।
ਜੀ ਜੀ ਜੀ
ਕਹਿੰਦਾ ਮੇਰੇ ਕੋਲ ਸਾਰੇ ਆਏ ਸੀਗੇ, ਪੈਸੇ ਮੋਟੇ ਕਹਿ ਰਹੇ ਸੀਗੇ ਵੀ ਇੰਜ ਇੰਜ ਇੰਜ, ਮੈਨੂੰ ਸਲਾਹਾਂ ਦੇ ਕੇ ਗਏ ਆ ਕਿ ਜਿਹੜਾ ਟਰੀਟਮੈਂਟ ਪਲਾਂਟ ਹੈ ਚਮੜੇ ਦਾ, ਕਿਉਂਕਿ ਪੋਲੂਸ਼ਨ ਬੜੀ ਪਾਣੀ ਦੀ ਹੁੰਦੀ ਆ।
ਹੂੰ ਜੀ ਹੁੰਦਾ ਹੈ, ਜਲੰਧਰ 'ਚ ਬਹੁਤ ਫੈਕਟਰੀ ਹੈ।
ਹਾਂ, ਉਹ ਕਹਿੰਦੇ ਕਿ ਜਿਹੜਾ ਟਰੀਟਮੈਂਟ ਪਲਾਂਟ ਆ, ਇੰਜ ਇੱਕ ਕੜੰਚਾ ਜਿਹਾ ਖੜਾ ਖੜਚਾ ਜਿਹਾ ਖੜਾਚਾ ਜਿਹਾ ਖੜਾ ਕਰਕੇ ਰੱਖ ਦਿਓ, ਅਸੀਂ ਉਹਦੀ ਫੋਟੋ ਲੈ ਲਾਂਗੇ, ਵੀਡੀਓ ਬਣਾ ਲਾਂਗੇ, ਕਰੋ ਤੁਸੀਂ ਕੁਛ ਨਾ, ਸਾਫ਼ ਪਾਣੀ ਕਰੋ ਨਾ, ਇੰਨੇ ਕੁ ਸਾਨੂੰ ਪੈਸੇ ਦੇ ਦਿਓ ਜੇਬ ਕਰ।
ਹੂੰ
ਉਹ ਕਹਿੰਦਾ
ਤੇ ਪਾਈ ਚੱਲੋ ਦਰਿਆਵਾਂ 'ਚ।
ਥੱਲੇ ਸੁੱਟੀ ਜਾਓ ਜਾਂ ਜਿੱਥੇ ਮਰਜ਼ੀ ਰੋੜੀ ਜਾਓ, ਜਾਣੀ ਪੋਲੂਸ਼ਨ ਕਰੀ ਜਾਓ, ਉਹਨੂੰ ਸਾਫ਼ ਨਹੀਂ ਕਰੋ, ਇੰਜ ਸੁੱਟ ਦਿਓ।
ਹਾਂ ਹੂੰ
ਹੁਣ ਉਹ ਬੰਦਾ ਕਹਿੰਦਾ, ਉਹ ਖੁਦ ਕੈਮੀਕਲ ਇੰਜੀਨੀਅਰ ਹੈਗਾ, ਉਹ ਕਹਿੰਦਾ ਇਹ ਪਾਪ ਨਹੀਂ ਮੈਂ ਕਰ ਸਕਦਾ।
ਹੂੰ ਹੂੰ
ਉਹਨੇ ਪ੍ਰੋਪਰ ਮੈਨੂੰ ਦਿਖਾ ਲਿਆ ਟਰੀਟਮੈਂਟ ਪਲਾਂਟ ਜਿਹੜਾ ਲਾਇਆ ਸੀ, ਜਿਹੜਾ ਪ੍ਰੋਪਰ ਫੰਕਸ਼ਨ ਕਰਦਾ।
ਜੀ
ਪਰ ਇਹੋ ਜਿਹੇ ਧਰਮਾਤਮਾ ਬੰਦੇ ਹੈ ਕਿੱਥੇ ਇੰਡਸਟਰੀ ਵਾਲੇ? ਉਹ ਤੇ ਆਪਣੇ ਮਜ਼ਦੂਰ ਇਕੱਠੇ ਕਰਕੇ ਉੱਥੇ ਜਾ ਕੇ ਤੇ ਉਹਨਾਂ ਨੂੰ ਕਹਿੰਦੇ ਆਓ ਮੁਕਾਬਲੇ 'ਚ, ਜੇ ਤੁਸੀਂ ਬੰਦ ਕਰੋਗੇ ਤੇ ਅਸੀਂ ਖੋਲਾਂਗੇ।
ਹੂੰ ਉਹ ਕਹਿੰਦੇ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ।
ਔਰ ਦੂਸਰੀ ਜਿਹੜੀ ਨਿਕਲ ਇੰਡਸਟਰੀ ਹੈ, ਨਿਕਲ ਜਿੱਥੇ ਆ ਸਾਰੇ ਜਿਹੜੇ ਹੈਂਡਲ ਆ, ਜਿਹੜੇ ਇੰਡਸਟਰੀ ਆ, ਜਿਹੜੀ ਵੀ ਜਿਹਦੇ ਤੇ ਪਲੇਟਿੰਗ ਹੁੰਦੀ ਆ, ਇਲੈਕਟ੍ਰੋਪਲੇਟਿੰਗ ਹੁੰਦੀ ਆ, ਉਹ ਪਾਣੀ ਉਂਝ ਹੀ ਡਿਸਪੋਜ਼ ਕਰ ਦਿੰਦੇ, ਉਹ 'ਚ ਵੀ ਤੇਜ਼ਾਬ ਹੁੰਦਾ ਆ, ਬੜੇ ਕੈਮੀਕਲਸ, ਹੈਵੀ ਮੈਟਲਸ ਕਿੰਨੇ ਹੁੰਦੇ ਆ।
ਹੂੰ ਜੀ ਜੀ ਹੂੰ ਜੀ ਜੀ ਹੂੰ ਜੀ
ਸਾਡਾ ਤੇ ਸਰਿਆ ਪਿਆ। ਸਾਡੀ ਜਿਹੜੀ ਵੈਲਿਊ ਆ ਨਾ, ਜਿਹੜੀ ਮਤਲਬ ਮੈਨੂੰ ਲੱਗਦਾ ਜੇ ਕਿਸੇ ਨੇ ਸੂਰ ਵੀ ਰੱਖੇ ਆ ਨਾ ਵਾੜੇ 'ਚ, ਉਹਦੇ ਵੱਲ ਵੀ ਲੋਕ ਧਿਆਨ ਜ਼ਿਆਦਾ ਦਿੰਦੇ ਆ ਕਿ ਯਾਰ ਕਿਤੇ ਇਹਨਾਂ ਨੂੰ ਕੁਛ ਹੋ ਨਾ ਜਾਏ।
ਹੂੰ
ਬੰਦਿਆਂ ਦੀ ਤੇ ਇੱਕ ਜਾਨਵਰਾਂ ਜਿੰਨੀ ਵੀ ਸਾਡੇ ਵੈਲਿਊ ਨਹੀਂ ਰਹੀ। ਨਹੀਂ ਤੇ ਐਡਾ ਵੱਡਾ ਕ੍ਰਾਈਮ, ਦਿਲ ਦਹਿਲਾਉਣ ਵਾਲੇ ਕ੍ਰਾਈਮ ਜਿਹੜੇ ਆ, ਉਹ ਕਰਨ ਲੱਗਿਆ ਭਾਵੇਂ ਉਹ ਇੰਡਸਟਰੀ ਦੇ ਮਾਲਕ ਆ, ਭਾਵੇਂ ਉਹਨਾਂ ਨੂੰ ਪ੍ਰੋਫਿਟ ਚਾਹੀਦਾ ਆ, ਉਹ ਸੋਚ ਸੋਚਣ ਤੇ ਸਹੀ, ਉਹਨਾਂ ਦੇ ਵੀ ਬੱਚੇ ਕੱਲ੍ਹ ਨੂੰ ਉਹ ਪਾਣੀ ਪੀਣਗੇ, ਤੁਸੀਂ ਬੋਤਲਾਂ ਥੋੜ੍ਹੀ ਪੀਂਦੇ ਹੋਗੇ।
ਹੂੰ ਜੀ ਹੂੰ ਜੀ
ਤੁਸੀਂ ਇੱਕ ਤੁਰੰਤ ਫਾਇਦੇ ਲਈ ਇੰਨਾ ਭਿਆਨਕ ਜ਼ੁਲਮ ਕਰ ਰਹੇ ਆ, ਕੁਦਰਤ ਦੇ ਖਿਲਾਫ ਕਰ ਰਹੇ ਆ, ਔਰ ਉਹ ਪਾਣੀ ਜਿਹੜਾ ਥੱਲੇ ਚਲੇ ਜਾਣਾ, ਥੱਲੇ ਵਾਲੀਆਂ ਲੇਅਰਾਂ ਦੇ ਵਿੱਚ, ਉਹ ਕਿਤੇ ਨਿਕਲਣਾ ਥੋੜ੍ਹੀ ਆ, ਉੱਤੇ ਘੁੰਮੀ ਜਾਣਾ। ਇਸੇ ਕਰਕੇ ਇੰਨੀਆਂ ਬਿਮਾਰੀਆਂ ਸਾਰੀ ਕਿਸਮ ਦੀਆਂ ਜਿਹੜੀਆਂ ਫੈਲ ਰਹੀਆਂ, ਉਹਦੇ 'ਚ ਕੈਂਸਰ ਟ੍ਰੇਨ ਜਾਂਦੀ ਆ ਜਾਂ ਹੋਰ ਆ, ਜਾਂ ਪਾਣੀ ਨਾਲ ਹੈਵੀ ਮੈਟਲ ਨਾਲ ਬਹੁਤ ਬਿਮਾਰੀਆਂ ਲੱਗ ਰਹੀਆਂ। ਉਹ ਸਾਰੀ ਦਾ ਜਿਹੜਾ ਜਿਹੜਾ ਅਸਰ ਆ ਲੌਂਗ ਰਨ ਦੇ ਵਿੱਚ ਹਵਾ ਦਾ ਤੇ ਹੈ ਹੀ ਹੈ, ਪਾਣੀ ਦਾ। ਬੁੱਢੇ ਨਾਲੇ ਦੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਉਹਦੇ 'ਚ ਸੁੱਟੀ ਜਾਂਦੀਆਂ ਬਿਨਾਂ ਟਰੀਟਮੈਂਟ ਪਲਾਂਟ ਪਲਾਂਟ ਤੇ ਕੀਤਿਆਂ ਹੋਇਆਂ।
ਜੀ ਹੂੰ
ਇਹ ਇੱਕ ਵਾਰੀ ਨਹੀਂ, ਵੱਡੀਆਂ, ਔਰ ਇਹਦੇ 'ਚ ਛੇ ਸੌ ਕਰੋੜ ਰੁਪਈਆ ਆਇਆ।
ਜੀ
ਪੰਜਾਬ ਸਰਕਾਰ ਚੁੱਪ ਬੈਠੀ, ਦੱਸਦੀ ਕਿਉਂ ਨਹੀਂ ਵੀ ਕਿੱਥੇ ਸਾਢੇ ਛੇ ਸੌ ਕਰੋੜ ਰੁਪਈਆ ਖਰਚਿਆ ਗਿਆ, ਜਿੰਨਾ ਵੀ ਹੈਗਾ, ਕਿ ਕਿਉਂ ਨਹੀਂ ਸਾਫ਼ ਹੋਇਆ?
ਹੂੰ
ਵਾਅਦਾ ਕੀਤਾ ਸੀ ਤੁਸੀਂ, ਕੀਤਾ।
ਇਹਨਾਂ ਦੇ ਤੇ ਆਪਦੇ aam aadmi party ਦੇ ਐਮਐਲਏ ਨੇ ਨੀਂਹ ਪੱਥਰ ਆਪਦਾ ਰੱਖਿਆ, ਭੰਨ ਸੁੱਟਿਆ ਸੀ ਕਿ ਪੈਸਾ ਨਹੀਂ ਲੱਗਿਆ।
ਬਿਲਕੁਲ ਤੁਸੀਂ ਸਹੀ ਕਿਹਾ। ਇਸ ਲਈ ਜੇ ਸਰਕਾਰਾਂ ਸਿਰਫ ਰਾਜ ਕਰਨ ਲਈ ਆਉਣਗੀਆਂ, ਲੋਕ ਸੇਵਾ ਲਈ ਸੱਚੀ ਮੁੱਚੀ ਨਹੀਂ ਆਉਣਗੀਆਂ, ਲੋਕਾਂ ਦੀ ਸਿਹਤ ਦੇ ਨਾਲ ਕੋਈ ਉਹਨਾਂ ਦੇ ਰਖਵਾਲੇ ਨਹੀਂ ਬਣਨਗੀਆਂ, ਤੇ ਇਹ ਗੱਲਾਂ ਲੁਕਣ ਵਾਲੀਆਂ ਨਹੀਂ, ਇਹ ਰੋਕਣ ਵਾਲੀਆਂ ਵੀ ਨਹੀਂ ਤੇ ਲੁਕਣ ਵਾਲੀਆਂ ਵੀ ਨਹੀਂ। ਤੇ ਜਿਹੜੀ ਜਨਤਾ ਹੈ ਉਹਨਾਂ ਨੂੰ ਵੱਡੇ ਪੱਧਰ ਤੇ ਪ੍ਰੋਟੈਸਟ ਕਰਨੇ ਚਾਹੀਦੇ ਆ।
ਜੀ
ਇਹਨਾਂ ਦੇ ਇਹੋ ਜਿਹੀਆਂ ਜਿਹੜੀਆਂ ਗਿੱਦੜ ਭਬਕੀਆਂ ਆ ਨਾ, ਜਿਹੜੇ ਮਾਲਕਾਂ ਨੇ ਅੱਜ ਉੱਥੇ ਆਪਣਾ ਪੈਰਲਲ ਪ੍ਰੋਟੈਸਟ ਰੋਕਣ ਦੀ ਹਜੂਮ ਇਕੱਠਾ ਕੀਤਾ, ਉਹਦਾ ਇਹਨਾਂ ਨੂੰ ਜਵਾਬ ਤਕੜੇ ਤੌਰ ਤੇ ਦੇਣਾ ਚਾਹੀਦਾ।
ਜੀ ਪਰ ਜਿੱਥੇ ਤੁਸੀਂ ਕਿਹਾ ਸਰਕਾਰ ਨੇ ਜਿਹੜਾ ਪੈਸਾ ਲਾਉਣਾ ਸੀ ਜਾਂ ਜਿਵੇਂ ਨਜਿੱਠਣਾ ਸੀ ਉਸ ਮਸਲੇ ਨੂੰ, ਸਮੱਸਿਆ ਨੂੰ ਹੱਲ ਕਰਨਾ ਸੀ, ਉਹ ਤੇ ਕੀਤਾ ਨਹੀਂ। ਸਰਕਾਰ ਹੁਣ ਇੱਕ ਪਾਸੇ ਬੈਠੀ ਹੈ, ਹਾਲਾਂਕਿ ਪੁਲਿਸ ਵੱਡੀ ਗਿਣਤੀ ਚ ਲਾਈ। ਜਿਹੜੇ ਮੋਰਚੇ ਵਾਲੇ ਆਗੂਆਂ ਨੇ ਬੰਨ ਮਾਰਨ ਦੀ ਗੱਲ ਕਹੀ ਸੀ ਕਿ ਉਹਦੇ ਨਾਲ ਸਮੱਸਿਆ ਹੱਲ ਹੋ ਜੂ ਜੇ ਬੰਨ ਵੱਜ ਵੀ ਜਾਂਦਾ?
ਨਹੀਂ, ਉਹ ਤੇ ਉਹ ਤੇ ਦਸ ਉਹ ਤੇ ਇੱਕ ਪ੍ਰੋਟੈਸਟ ਦਾ ਸਿੰਬਲ ਹੈ। ਜਿਵੇਂ ਸੜਕ ਰੋਕਣੀ, ਸੜਕ ਰੋਕਣ ਨਾਲ ਹੱਲ ਤੇ ਕੋਈ ਨਹੀਂ, ਰੋਕ ਰੱਖੀ ਨਾ ਤੇਰਾਂ ਮਹੀਨੇ।
ਹੂੰ ਜੀ
ਇਸ ਕਰਕੇ ਉਹ ਪ੍ਰੋਟੈਸਟ ਕਰਨ ਦਾ ਇੱਕ ਤਰੀਕਾ ਆ।
ਹੂੰ
ਉਹ ਫਰਾਂਸ ਵਿੱਚ ਵੀ ਫਾਰਮਰ ਕਰੀ ਜਾਂਦੇ ਆ।
ਜੀ
ਇਹਨਾਂ ਨੇ ਕੋਈ ਰੋਕਣਾ ਨਹੀਂ ਸੀ, ਉਹਨਾਂ ਨੇ ਇੱਕ ਧਮਕੀ ਦਿੱਤੀ ਵੀ ਅਸੀਂ ਫਿਰ ਜੇ ਤੁਸੀਂ ਨਹੀਂ ਇਹਨੂੰ ਰੋਕਣਾ ਤੇ ਅਸੀਂ ਪਾਣੀ ਰੋਕ ਦਿਆਂਗੇ।
ਜੀ
ਉਹ ਜ਼ਰੂਰੀ ਨਹੀਂ ਪਾਣੀ ਕਦੀ ਰੁਕਿਆ ਰੁਕੇ ਨਹੀਂ ਹੈ, ਉਹ ਤੇ ਫੈਲਣਗੇ, ਨੇੜੇ ਤੇੜੇ ਫੈਲਣਗੇ, ਹੋਰ ਬਿਮਾਰੀਆਂ ਫੈਲਣਗੀਆਂ।
ਨਹੀਂ ਹੂੰ
ਇਸ ਲਈ ਉਹ ਇੱਕ ਪ੍ਰੋਟੈਸਟ ਦਾ ਨਾਅਰਾ ਹੈਗਾ, ਉਹਨੂੰ ਲਿਟਰਲੀ ਨਹੀਂ ਲੈਣਾ ਚਾਹੀਦਾ। ਪਰ ਇਹ ਉਹ ਤੇ ਇੱਕ ਲੋਕਾਂ ਦੀ ਜ਼ਿਹਨ ਦੇ ਵਿੱਚ ਭਰਨ ਲਈ ਕਿ ਤੁਸੀਂ ਲੋਕ, ਹੁਣ ਅੱਜ ਆਪਾਂ ਚਰਚਾ ਕਿਉਂ ਕਰ ਰਹੇ ਹਾਂ?
ਜੀ ਜੀ ਜੀ
ਕਿਉਂਕਿ ਉਹ ਪ੍ਰੋਟੈਸਟ ਹੋਇਆ, ਨਹੀਂ ਤੇ ਕਿਸੇ ਨੇ ਉਹਦੀ ਗੱਲ ਹੀ ਨਹੀਂ ਕਰਨੀ ਹੈ।
ਹੂੰ ਜੀ
ਜਿਹੜੇ ਮਰ ਰਹੇ ਆ ਉੱਥੇ, ਜਿਹੜੇ ਉਹਦੇ ਉਹਦੇ ਵਿਕਟਮ ਹੈਗੇ ਆ, ਪੀੜਤ ਹੈਗੇ ਆ, ਔਰ ਇਹ ਛੋਟੀਆਂ ਗੱਲਾਂ ਨਹੀਂ, ਸਾਨੂੰ ਗੱਲਾਂ ਕਰਨੀਆਂ ਸੌਖੀਆਂ, ਜਾ ਕੇ ਦੇਖਣ ਦੀ ਲੋੜ ਹੈ। ਉਹ ਜਿਹੜਾ ਮੋਗੇ ਵੱਲ ਵੀ, ਮੋਗੇ ਤੋਂ ਵੀ ਅੱਗੇ ਇੱਕ ਫਿਰੋਜ਼ਪੁਰ ਵੱਲ ਇੱਕ ਫੈਕਟਰੀ ਦਾ ਹੋਇਆ ਸੀ ਲਗਾਤਾਰ,
ਜੀ ਹੂੰ ਮਾਰ ਮਾਲ ਬਰੋਜ਼ ਫੈਕਟਰੀ ਸੀ, ਸ਼ਰਾਬ ਦੀ।
ਹਾਂ ਹਾਂ ਬਰੋਸ, ਉਹ ਮੈਨੂੰ ਲੱਗਦਾ ਅਜੇ ਵੀ ਮਲਹੋਤਰੇ ਉਹਨਾਂ ਦੀ, ਉਹ ਅਜੇ ਵੀ ਸ਼ਾਇਦ ਉਸੇ ਤਰ੍ਹਾਂ ਪ੍ਰੋਟੈਸਟ ਚੱਲ ਰਿਹਾ।
ਫੈਕਟਰੀ ਜੀ, ਹਾਂਜੀ, ਹੂੰ
ਉੱਥੇ ਚਾਲੀ ਪਿੰਡਾਂ ਦੀਆਂ ਪੰਚਾਇਤਾਂ ਰੋ ਰੋ ਕੇ ਪਿੱਟ ਪਿੱਟ ਕੇ ਹਾਰ ਗਈਆਂ।
ਹੂੰ
ਸਾਡੇ ਦੇ ਜਾਣੀ ਗੈਂਡੇ ਦੀ ਕਹਿੰਦੇ ਆ ਸਕਿਨ ਬੜੀ ਥਿਕ ਸਕਿਨ ਹੁੰਦੀ ਹੈ, ਇਹਨਾਂ ਦੀ ਤੇ ਉਹਦੇ ਨਾਲੋਂ ਵੀ ਜ਼ਿਆਦਾ ਮੋਟੀ, ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ, ਐਡੀ ਮੋਟੀ ਖੱਲੜੀ ਦੇ ਸਾਡੇ ਪੋਲੀਟੀਸ਼ੀਅਨ ਆ।
ਹੂੰ
ਔਰ ਹੁਣ ਤੇ ਹੋਰ ਵੀ ਨਹੀਂ ਹੋਣਾ। ਮੈਂ ਲਾਸਟ ਗੱਲ ਇਹ ਵੀ ਦੱਸ ਦਿਆਂ ਕਿਉਂ ਨਹੀਂ ਹੋਣਾ।
ਹੂੰ
ਹੁਣ ਤੇ ਸਰਕਾਰ ਹੈ ਹੀ ਨਹੀਂ bhagwant mann ਦੀ, ਹੁਣ ਤੇ ਸਿਰਫ ਕੇਜਰੀਵਾਲ ਦੀ ਹੈ।
ਹੂੰ
ਸਾਰੀ ਬਿਊਰੋਕ੍ਰੇਸੀ ਵੀ ਉੱਥੇ ਜਵਾਬ ਦਿੰਦੀ ਹੈ, ਸਾਰੀ ਜਿਹੜੀ ਪੁਲਿਸ ਦੇ ਅਫਸਰ ਹੋ ਉਹ ਵੀ ਸਾਰੇ ਉੱਥੇ ਜਵਾਬ ਦਿੰਦੇ ਆ।
ਹੂੰ ਹੂੰ
ਇਹਨਾਂ ਦੇ ਹੱਥ ਕੁਛ ਨਹੀਂ ਹੈ। ਹੁਣ ਇਹ ਪੰਜਾਬ ਇੱਕ ਦਿੱਲੀ ਵਾਲਿਆਂ ਦੀ ਬਸਤੀ ਬਣ ਚੁੱਕੀ ਹੈ। ਹੁਣ ਤੇ ਇੱਥੇ ਸਿੱਧਾ ਪੈਸਾ ਮੋਟੇ ਤੌਰ ਤੇ ਫੈਕਟਰੀਆਂ ਤੋਂ ਉਧਰ ਨੂੰ ਜਾਊਗਾ। ਇੱਥੇ ਤਾਂ ਤੁਹਾਡਾ ਆਉਣ ਵਾਲੇ ਦੋ ਸਾਲ ਤੁਹਾਨੂੰ ਦੇਖਣਾ ਤਰਾਈ ਤਰਾਈ ਹੋ ਕੇ ਪੰਜਾਬ ਦੇ ਵਿੱਚ ਰਹਿ ਜੂਗੀ।
ਤੁਸੀਂ ਬੜੀ ਸਹੀ ਗੱਲ ਕਰ ਦਿੱਤੀ ਹੈ ਕਿ ਇਹਦੀ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ, ਹੱਲ ਕਿਉਂ ਨਹੀਂ ਹੋਣੀ, ਕਿਉਂਕਿ ਸਰਕਾਰ ਕੰਮ ਹੀ ਨਹੀਂ ਉਸ ਢੰਗ ਨਾਲ ਕਰ ਲਈ, ਜੇ ਸਰਕਾਰ ਨਾਮ ਦੀ ਚੀਜ਼ ਨਹੀਂ ਰਹੀ। ਇੱਕ ਗੱਲ ਹੋਰ ਹੈ, ਜਿਵੇਂ ਦੇ ਟਕਰਾਅ ਪੈਦਾ ਹੋਏ ਉਹਦੇ ਵਿੱਚ ਫਿਰ ਪ੍ਰਵਾਸੀ ਵਰਸਸ ਪੰਜਾਬੀ, ਕਿਸਾਨ ਵਰਸਸ ਵਪਾਰੀ ਜਾਂ ਫੈਕਟਰੀਆਂ ਦੇ ਮਾਲਕ, ਇਹ ਜਦੋਂ ਮੁੱਦਾ ਬਣੇਗਾ ਇਹਦੇ ਨਾਲ ਭਾਈਚਾਰਕ ਸਾਂਝ ਵੀ ਤਾਂ ਟੁੱਟੇਗੀ।
ਨਹੀਂ, ਮੇਰਾ ਖਿਆਲ ਸਾਡੇ ਬੰਦੇ ਬੜੇ ਸਿਆਣੇ ਆ, ਸਾਨੂੰ ਸਿੱਖ ਮੱਤ ਵੀ ਇਹੋ ਜਿਹੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਬਣਾਉਣਾ ਚਾਹੀਦਾ। ਕੁਝ ਲੋਕਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਸਾਡੀ ਕਿਸਾਨੀ ਦਾ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ ਗੁਜ਼ਾਰਾ ਹੀ ਨਹੀਂ। ਆ ਕੋਵਿਡ ਦੇ ਦਿਨਾਂ 'ਚ ਕਿਵੇਂ ਬੱਸਾਂ ਪਟਨੇ ਤੱਕ ਭੇਜੀਆਂ ਸੀ, ਉਹ ਭੇਜ ਦਿਓ ਓਏ ਰੱਬ ਦਾ ਵਾਸਤਾ, ਦੋ ਹੀ ਬੱਸਾਂ ਭੇਜ ਦਿਓ, ਅਸੀਂ ਤੇ ਰਹਿ ਗਏ, ਸਾਡਾ ਝੋਨਾ ਰਹਿ ਗਿਆ।
ਹੂੰ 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 ਜੀ।
ਇਸ ਲਈ ਇਹ ਨਾ ਫੈਕਟਰੀਆਂ ਚੱਲਣ, ਨਾ ਸਾਡੀਆਂ ਮੰਡੀਆਂ ਚੱਲਣ ਉਹਨਾਂ ਤੋਂ ਬਗੈਰ, ਕਿਉਂਕਿ ਸਸਤਾ ਮਜ਼ਦੂਰ ਹੀ ਉਹ ਆ
ਪਰ ਜਿਹੜੇ ਗਰੀਬ ਅੱਜ ਇਕੱਠੇ ਕੀਤੇ ਵੀ ਆ ਮਰੂਜ ਮਜ਼ਦੂਰ ਫੈਕਟਰੀਆਂ ਵਾਲਿਆਂ ਨੇ, ਉਹ ਵੀ ਤੇ ਮਜਬੂਰੀ ਵੱਸ ਨੂੰ ਆਏ ਆ, ਉਹ ਕੋਈ ਇਸ ਕਰਕੇ ਨਹੀਂ ਆਏ।
ਦਿਹਾੜੀ ਲੈਣ ਲਈ।
ਹੂੰ
ਉਹਨਾਂ ਨੂੰ ਭਾਵੇਂ ਪ੍ਰੋਟੈਸਟ ਕਰ ਲਓ, ਭਾਵੇਂ ਲੰਗਰ ਚ ਲੈ ਜਾਓ, ਭਾਵੇਂ ਕੋਈ ਵੀ ਸੇਵਾ ਕਰਾ ਲਓ, ਉਹਨਾਂ ਨੇ ਤੇ ਦਿਹਾੜੀ ਲੈਣੀ ਹੈ।
ਹੂੰ
ਇਸ ਲਈ ਉਹ ਕਿਤੇ ਪ੍ਰੋਟੈਸਟ ਕਰਨ ਲਈ ਨਹੀਂ ਗਏ, ਉਹ ਤੇ ਮਾਲਕਾਂ ਦੇ ਕਹਿਣ ਦੇ ਉੱਤੇ ਇਕੱਠੇ ਹੋਏ ਆ ਵੀ ਚਲੋ ਸਾਨੂੰ ਇੱਥੇ ਨਹੀਂ ਦਿਹਾੜੀ, ਫੈਕਟਰੀ 'ਚ ਨਹੀਂ ਤੇ ਉੱਥੇ ਪਾ ਲਾਂਗੇ।
ਹੂੰ
ਇਹ ਉਹ ਉਹ ਕੋਈ ਪ੍ਰੋਟੈਸਟ ਨਹੀਂ ਹੈ। ਪ੍ਰੋਟੈਸਟਰ ਤੇ ਉਹੀ ਹੈ ਜਿਨ੍ਹਾਂ ਦੇ ਜਿਨ੍ਹਾਂ ਨੂੰ ਪੁਲਿਸ ਨੇ ਰੋਕਿਆ, ਭਾਵੇਂ ਉਹ ਰਾਜੇਵਾਲ ਆ, lakha sidhana ਜਾਂ ਹੋਰ ਸਾਰੇ, ਜਿਨ੍ਹਾਂ ਨੇ ਜਿੱਥੇ ਜਿੱਥੇ ਵੀ ਜਿੰਨਾ ਕੁ ਵੀ ਅਮਿਤੋਜ ਮਾਨ ਜਿਵੇਂ ਤੁਸੀਂ ਦੱਸ ਰਹੇ ਸੀਗੇ, ਇਹ ਸਾਰੇ ਬੰਦੇ ਅਸਲੀ ਜਿਹੜੇ ਪਬਲਿਕ ਦੇ ਹਿੱਤ ਵਿੱਚ ਪ੍ਰੋਟੈਸਟ ਕਰ ਰਹੇ ਆ, ਪ੍ਰੋਟੈਸਟਰ ਤੇ ਉਹੀ ਹੈ।
ਹੂੰ ਹਾਂਜੀ
ਇਹਦਾ ਵਰਸਸ ਬਣਨ ਦਾ ਮੈਨੂੰ ਨਾ ਬਣਨਾ ਚਾਹੀਦਾ। ਜੇ ਕੋਈ ਸੋਚਦਾ ਤਾਂ ਉਹਨਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ, ਕਿਉਂਕਿ ਇਹਦਾ ਨੁਕਸਾਨ ਪੰਜਾਬ ਨੂੰ ਹੀ ਹੋਊਗਾ ਜੇ ਅਸੀਂ ਇਹੋ ਜਿਹੀ ਪੋਲਿਟਿਕਸ ਦੇ ਉੱਤਰ ਆਵਾਂਗੇ ਕਿ ਪੰਜਾਬੀ ਵਰਸਸ ਆਊਟਸਾਈਡਰ। ਫਿਰ ਇਹਦੇ ਜਿਹੜੇ ਰਿਪਲਸ ਆ ਉਹ ਵਾਇਆ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰਿਆਣਾ ਹੁੰਦੇ ਹੋਏ ਕੈਨੇਡਾ ਤੱਕ ਪਹੁੰਚਣਗੇ।
ਜੀ।